ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਤੂਰ ਡੈਰੀ ਫਾਰਮ ਚੋਂ ਬਣਾ ਰਹੇ ਆ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਬਾਈ। ਆਓ ਪੁੱਛ ਲੈਨੇ ਬਾਈ ਤੋਂ ਕੱਲੀ ਕੱਲੀ ਡਿਟੇਲ। ਬਾਈ ਕੋਲੇ 7 ਗਾਵਾਂ ਨੇ ਬਾਈ, 6 ਆ ਜਿਹੜੀਆਂ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਨੇ ਆ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ, ਵਧੀਆ ਚੱਲਦਾ ਕੰਮ?
ਕਿਰਪਾ ਮਹਾਰਾਜ ਦੀ, ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਕਰੋਗੇ ਫਿਰ?
ਜੈ ਜੀ ਹੁੰਦੇ ਜੀ, ਆਪਣੇ ਕੋਲ ਲੈਣ ਦੇਣ ਵਾਲੇ ਹੀ ਹੁੰਦੇ ਆ ਤੇ ਆਉਂਦੀਆਂ ਤੇ ਤੁਰੀਆਂ ਜਾਂਦੀਆਂ ਜੀ।
ਠੀਕ ਆ, ਵਧੀਆ ਮਿਲਦਾ ਵੀਡੀਓ ਦਾ ਰਿਸਪੌਂਸ ਵੀ?
ਬਹੁਤ ਵਧੀਆ ਜੀ, ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ, ਸਾਨੂੰ ਇਹੋ ਜਿਹੀ ਗਾਂ ਚਾਹੀਦੀ ਇਹੋ ਜਿਹੀ। ਹੁਣ ਕਈ ਭੈਣ ਭਰਾਵਾਂ ਦੇ ਫੋਨ ਆਏ, ਸਾਨੂੰ ਸਾਹੀਵਾਲ ਲੈ ਕੇ ਦਿਓ, ਪਰ ਆਪਾਂ ਲੈਂਦੇ ਨਹੀਂ ਹੁੰਦੇ।
ਠੀਕ ਆ।
ਤੇ ਪਰ ਫਿਰ ਮੈਨੂੰ ਫੋਨ ਬਾਹਲੇ ਆਏ, ਫਿਰ ਠੰਡੀਆਂ ਲਿਆਂਦੀਆਂ ਵਹਿੜਾਂ, ਹੈ ਵੀ ਵੱਛੀਆਂ ਵਾਲੀਆਂ ਹੀ ਉਹ।
ਠੀਕ ਆ, ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ। ਨੇੜੇ ਪਿੰਡ ਬਈ?
ਨੇੜੇ ਜੀ ਜਲਾਲਾਬਾਦ, ਲੋਹਗੜ੍ਹ, ਦਾਤਾ, ਇੰਦਗੜ੍ਹ, ਗਣੀਵਾਲ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 94640 28356 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਵੀਰੇ ਉਹਨਾਂ ਨੇ ਕਿਹਾ ਦੂਜਾ ਵਾ, ਹੋਊ ਤੀਜੇ, ਤੇ ਹਫ਼ਤੇ ਦੀ ਸੂਈ ਆ, ਤੇ ਮਗਰ ਵੱਛੀ ਹੈਗੀ ਆ, ਗਿਰ ਨਸਲ ਦੀ ਆ।
ਠੀਕ ਆ। ਗਿਰ ਨਸਲ ਦੀ ਵੱਛੀ ਦਿੱਤੀ ਹੈ।
ਹਾਂ, ਪੂਰੀ ਬਰੀਡ ਵਾਲੀ ਵੱਛੀ ਹੈ ਬਾਈ।
ਆਪ ਸਾਹੀਵਾਲ?
ਹਾਂ, ਆਪ ਸਾਹੀਵਾਲ ਵੈੜ, ਪੂਰੀ ਠੰਡੀ ਸੀ ਦਾ, ਕੋਈ ਇਹੋ ਜਿਹੀ ਨਹੀਂ ਗੇ ਲੱਤ ਛਾੜ ਵਾਲੀ ਨਹੀਂ ਹੈਗੀ।
ਠੀਕ ਆ ਬਾਈ। ਜੇਰ ਬਾਈ ਸਾਰੀਆਂ ਦੀ ਓਕੇ ਆ?
ਜੇ ਡਨ ਆ ਵੀਰੇ।
ਠੀਕ ਆ ਬਾਈ। ਕਿੰਨੇ ਕੁ ਬੌਲੇ ਤੇ ਆ?
ਇਹ ਇਸ ਵਕਤ ਹੋਊਗੀ 10 ਹੀ ਮੰਨੋ ਜੀ, ਹੋਊ ਭਣਾ 11 12 ਹੋਵੇ, 10 ਕਿਲੋ ਦੀ ਚੱਲ ਰਹੀ ਹੈ।
ਠੀਕ ਆ, ਠੀਕ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ, ਉਹ ਮੱਝ ਵਰਗਾ ਦੁੱਧ ਦਿਓ ਬਾਈ। ਠੰਡੀ ਕਿਵੇਂ ਆ ਚਵਾਈ ਚੁਈ?
ਚੁਆਈ ਜਮਾਂ ਓਕੇ ਵੀਰੇ, ਪੋਲੀ ਧਾਰ ਆ ਜਮਾਂ ਰੂੰ ਵਰਗੀ।
ਠੀਕ ਆ।
ਗਰਮ ਪਸ਼ੂ ਆਪਾਂ ਲੈਂਦੇ ਨਹੀਂ ਵੀਰੇ।
ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ, ਪੋਲੀ ਆ, ਠੰਡੀ ਆ, ਚਵਾਈ ਚੁਈ ਓਕੇ ਆ। ਥਣ ਲੇਵਾ ਬੜਾ ਕਮਾਲ ਦਾ, ਫੇਸ ਵੀ ਕਰਮ ਵਾਲੀ ਦਾ ਚੰਗਾ।
ਫੇਰ ਬਾਕੀ ਕੱਦ ਕਾਠ ਬੜਾ ਵੱਡਾ ਹੋਵੇ, ਲੰਮੀ ਬਹੁਤ ਆ
ਹਾਂ, ਕੱਦ ਬਹੁਤ ਚੰਗਾ ਕਰਮ ਵਾਲੀ ਦਾ, ਲੰਮੀ ਲੰਮੀ ਬਹੁਤ ਆ ਬੈੜ ਬਾਈ। ਬਾਕੀ ਵੱਡੀ ਗੱਲ ਬੱਚਾ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਬਈ ਤਿਆਰ ਹੋ ਜਾਣਾ। ਗਿਰ ਨਸਲ ਦੀ ਵੱਛੀ ਆ। ਕੀ ਮੁੱਲ ਆ ਬਾਈ ਜਾਇਜ਼?
ਵੀਰੇ। ਇਹਦਾ ਲੈਣ ਦੇਣ ਵਾਲੇ ਆਪਾਂ ਮੁੱਲ ਕਰਨਾ, ਵੱਛੀ ਦੇ ਦਾਂਗੇ 50,000 ਦੀ ਵਹਿੜ, ਤੇ ਜੇ ਵੱਛੀ ਨਾ ਕਿਸੇ ਨੇ ਲੈ ਕੇ ਜਾਣੀ ਹੋਈ ਫਿਰ ਆਪਾਂ 5,000 ਦੀ ਵੱਛੀ ਰੱਖ ਲਾਂਗੇ, ਫਿਰ 45 ਦੀ ਵਹਿੜ ਦੇ ਦਾਂਗੇ।
ਹਾਂਜੀ ਠੀਕ ਆ। ਫਿਰ 45 ਦੀ ਬੈੜ ਦੇ ਦੋ। ਵੈਸੇ ਮਿਲਦੀ ਬੱਚੇ ਤੇ ਹੋਊਗੀ ਇਹ।
ਉਹ ਵੀ ਭਣਾ ਚੁੱਲ ਗਏ, ਪਰ ਭਣਾ ਮਹੀਨੇ ਨੂੰ ਦੇ ਦੇਣੀ ਯਾਰ, 5,000 ਦੀ ਲੈ ਲਾਂਗੇ ਵੱਛੀ।
ਅੱਛਾ, ਠੀਕ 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 ਠੀਕ।
ਕਿਹੜੀ ਗੱਲ ਆਪਾਂ ਨੂੰ, ਕਿਉਂਕਿ ਵੱਛੀ ਪਾਲਣ ਵਾਲੀ ਚੀਜ਼ ਆ।
ਆਰਡਰ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ ਬਈ।
ਥਣ ਬੜਾ ਵਧੀਆ ਲੱਗਾ।
ਸਹੀ ਗੱਲ ਆ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ,
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਤੀਜਾ ਹੀ ਮੰਨੋ ਜੀ, ਦੂਜਾ ਹੀ ਕਹੇ ਅਗਲੇ ਨੇ, ਤੀਜਾ ਹੀ ਮੰਨ ਕੇ ਚੱਲੋ।
ਠੀਕ ਆ,
ਇਹ ਹੋਈ ਤੇ ਤਿੰਨਾਂ ਦਿਨਾਂ ਦੀ ਸੂਈ ਹੈ ਜੀ, ਤੀਜਾ ਦਿਨ ਹੋਊਗਾ ਥੱਲੇ 9 ਵਜੇ 10 ਵਜੇ ਬੋਲਾ ਇੰਨਾ ਕਾ ਆਪਾਂ 3 ਕਿਲੋ ਚੋਇਆ।
3, ਠੀਕ ਆ। ਠੀਕ ਹੈ ਬਾਈ।
ਵੀ ਆਪਣੇ ਕੋਲ ਕੱਲ ਹੀ ਆਈਆਂ ਵਾ।
ਓਕੇ।
ਹਾਂਜੀ।
ਬੱਚਾ ਕੀ ਦੇਤਾ ਕਿ HF ਨਸਲ ਦੀ ਹੈ ਨਾ?
ਵੱਛੀ ਹੈ ਜੀ ਮਗਰ, ਬਹੁਤ ਸੋਹਣੀ ਵੱਛੀ ਆ। ਹਾਂਜੀ ਹਾਂਜੀ। ਵੀ ਟੀਕਾ ਭਰਾਇਆ ਹੋਊਗਾ ਉਸ ਹਿਸਾਬ ਨਾਲ ਕੋਈ।
HF ਨਸਲ ਦੀ ਵੱਛੀ ਦਿੱਤੀ ਹੈ।
ਹਾਂ, ਵੱਛੀ ਬਹੁਤ ਕੁਆਲਿਟੀ ਵਾਲੀ ਆ।
ਹਾਂ, ਵੱਛੀ ਚੰਗੀ ਆ ਬਈ, ਵੱਛੀ ਠੀਕ ਆ।
ਹਾਂਜੀ।
ਹਾਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਵਿੱਥੀ ਤੇ ਮੱਝ ਨਾਲ ਦਾ ਥਣ ਲੱਗਿਆ ਬਾਈ।
ਪਰ ਚੁਆਈ ਚੁਆਈ ਬਹੁਤ ਪੋਲੀ ਆ।
ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਹੈਗੀ। ਚੰਗੀ ਆ ਬਰੀਡ, ਸੇਮ ਆ ਵੀ, ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹ ਆਪਾਂ ਲੈਣ ਦੇਣ ਵਾਲਾ ਹੀ ਵੀਰੇ ਕਰਨਾ ਵਾ। ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, 50 ਕਰਾਓ, 55 ਕਰਾ ਲਓ, 45,000 ਦੀ ਆਪਾਂ ਦੇਣੀ ਹੈ ਨੈਟ।
ਠੀਕ ਆ। 45,000 ਦੀ ਦੇ ਦੋਗੇ।
ਐਡੀ ਵੱਛੀ ਕੋਈ ਦਿੰਦਾ ਨਹੀਂਗਾ 45 ਦੀ।
ਸਹੀ ਗੱਲ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 45,000 ਦੀ ਵੜ ਦੇ ਦਾਂਗੇ।
ਬਾਕੀ ਡਾਕਟਰ ਥਾਣ ਦੇਖ ਕੀ ਕੁਆਲਿਟੀ ਵਾਲਾ ਲੱਗਾ।
ਥਾਣ ਤਾਂ ਬਾਈ ਮੈਂ ਕਹਿੰਦਾ ਮੁੱਠੀ ਵਾਲਾ ਲੱਗਿਆ। ਚਵਾਈ ਦੱਸੋ ਕਿਵੇਂ ਆਈ, ਚੰਗੀ ਆ?
ਜਮਾ ਪੋਲੀ ਯਾਰ, ਭਾਵੇਂ ਨਿਆਣਾ ਪਾਈਏ ਨਾ ਪਾਈਏ ਤਾਂ ਵੀ ਕੋਈ ਨਹੀਂ। ਤੇ ਪਰ ਮੈਂ ਪਾ ਲਿਆ ਸੀਗਾ ਪਹਿਲਾਂ, ਮੈਂ ਚਵਾਈ ਚ ਪਾਇਆ ਹੀ ਨਹੀਂਗਾ।
ਠੀਕ ਆ।
ਤੇ ਪਰ ਫਿਰ ਵੀ ਪਾ ਕੇ ਮੈਂ ਕਿਹਾ ਦੇਖ ਤਾਂ ਲਈਏ ਵੀ ਪਾਉਂਦੀ ਕਿ ਨਹੀਂ ਪਾਉਂਦੀ। ਪਰ ਜਿਵੇਂ ਮਰਜ਼ੀ ਚੋਈ ਜਾਓ ਵੀਰੇ, ਕੋਈ ਚੋਈ ਜਾਓ ਯਾਰ, ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ ਬਾਈ, ਨਹੀਂਗਾ ਕੋਈ।
ਠੀਕ ਆ, ਕਹਿੰਦੀ ਕੁਛ ਨਹੀਂ। ਸਹੀ ਗੱਲ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ ਬਾਈ। ਅੱਗੇ ਭਰਾ 3 ਨੰਬਰ, ਇਹ ਵੀ
ਇਹ ਵੀ ਤੀਜਾ ਸੂਆ ਸੂਈ ਆ, ਇਹਦੇ ਮਗਰ ਵੀ ਵੱਛੀ ਆ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂ, ਵੱਛੀ ਬਹੁਤ ਕੁਆਲਿਟੀ ਵਾਲੀ ਆ।
ਵੱਛੀ ਚੰਗੀ ਹੈ ਨਾ, ਜਰਸੀ ਹੈ ਵੱਛੀ।
ਹਾਂਜੀ ਹਾਂਜੀ। ਜਰਸੀ ਵੱਛੀ ਆ ਜੀ।
ਕਿੰਨੇ ਕੁ ਬੋਲੇ ਤੇ ਹਾਜ਼ਰ ਆ ਫਿਰ?
ਇਹ ਇਸ ਵਕਤ ਹੋਊਗੀ 11 ਵਜੇ 12 ਵਜੇ ਵੀਰੇ।
ਥਣ ਬਹੁਤ ਚੰਗਾ।
ਹਾਂ, ਪੋਲੀ ਧਾਰ ਆ ਜਮਾਂ, ਕੋਈ ਨਿਆਣਾ ਨੂਣਾ ਨਹੀਂ ਪਾਇਆ ਆਪਾਂ ਤਾਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪੋਲੀ ਧਾਰਾ ਬਾਈ ਕਹਿੰਦਾ ਕੋਈ ਨਿਆਣਾ ਨਹੀਂ ਪਾਇਆ ਆਪਾਂ, ਠੀਕ ਹੈ ਕਿ ਨਹੀਂ? ਚਵਾਈ ਚੁਈ ਕਿਵੇਂ ਆ ਬਾਈ, ਚੰਗੀ ਹੈ?
ਜਮਾਂ ਚੰਗੀ ਵੀਰ, ਪੋਲੀ ਧਾਰ, ਕੋਈ ਭੂਰ ਛਿੱਟਾ ਨਹੀਂ ਭੂਰਾ ਵੀ।
ਮੁੱਲ ਕੀ ਹੈ ਫਿਰ ਇਹਦਾ?
ਮੁੱਲ ਆਪਾਂ ਲੈਣ ਦੇਣਾ ਇਹ ਡਾਕਟਰ ਕਰਨਾ, ਇਹ ਦੇ ਦਾਂਗੇ 42,000 ਦੀ ਵੱਛੀ ਦੇ ਦਾਂਗੇ ਵੈੜ।
42,000 ਦੀ।
ਹਾਂ, ਮਾਨਤਾਨ ਕਰ ਦਾਂਗੇ, ਪਰ ਮੈਂ ਮੰਗੇ ਹੀ ਓਨਾ ਹੀ ਆ।
ਮਾਨ ਤਾਨ ਹੋ ਜੂ, ਜਾਇਜ਼ ਹੀ ਆ ਨਾ।
ਹਾਂ, ਜੈ ਜੀ, ਇਹ ਜਿਵੇਂ 30 ਦੀ 35 35 ਤੋਕੜਾਂ ਦਾ ਮੰਗੀ ਜਾਂਦੇ, ਫੇਰ ਤਾਜੀ ਸੂਈ ਮਗਰ ਫੇਰ ਵੱਛੀ ਆ।
ਸਹੀ ਗੱਲ ਆ ਬਾਈ। 42,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਚਲੋ ਫੇਰ ਵੀ ਹੋਊਗਾ ਬਾਈ। ਥਣ ਲੇਵਾ ਬੜਾ ਚੰਗਾ, ਨਾਣਾ ਨੂਣਾ ਚੰਗਾ।
ਬਹੁਤ ਤਾਂ ਥਣ ਤੁਹਾਨੂੰ ਬਹੁਤ ਵਧੀਆ ਲੱਗਾ।
ਬਾਕੀ ਵੱਡੀ ਗੱਲ ਆ ਬਾਈ, ਬੱਚਾ ਮਗਰ ਬੱਚੀ ਆ।
ਬਾਕੀ ਪੋਲੀ ਯਾਰ, ਕੋਈ ਡਾਕਟਰ ਮਰਜ਼ੀ ਕੋਈ ਲੈ, ਕੋਈ ਵਾਸਤਾ ਹੀ ਨਹੀਂ ਯਾਰ, ਜਿਵੇਂ ਮਰਜ਼ੀ ਕੋਈ।
ਕਿਆ ਬਾਤ,
ਹਾਂ, ਆ ਦਾਣਾ ਜਿਹਾ ਲੱਗਾ, ਇਹਦਾ ਨਹੀਂ ਕੋਈ ਲੇਖਾ ਦੇਖਾ।
ਇਹ ਬੜਾ ਚੱਲਦਾ ਨਾ।
ਹਾਂਜੀ ਹਾਂਜੀ। ਨਹੀਂ, ਉਹ ਦੱਸਣਾ ਫਰਜ਼ ਆਪਣਾ, ਫਿਰ ਵੀ ਕੋਈ ਗੱਲ ਨਹੀਂ।
ਠੀਕ ਹੈ। ਨਹੀਂ ਜ਼ਰੂਰੀ ਹੈ ਬਾਈ।
ਆਪਾਂ ਗਰਮ ਪਸ਼ੂ ਲਿਆਉਂਦੇ ਨਹੀਂ ਡਾਕਟਰ।
ਨਹੀਂ ਚੰਗੀ ਗੱਲ ਹੈ ਜੀ। ਅੱਗੇ 4 ਨੰਬਰ ਜੀ, ਇਹ ਵੀ ਸੂਈ ਵੀ ਹੈ ਜੀ।
ਇਹ ਵੀ ਸੂਈ ਹੈ ਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਕਿਹੜਾ ਸੂਆ ਜੀ, ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ ਹੋਣਗੇ 9-10 ਦਿਨ ਹੋ ਗਏ ਹੋਣਗੇ। ਆਹ ਬੱਚਾ ਬੱਚਾ ਜੀ।
ਬੱਚਾ ਕੀ ਹੈ? ਬੱਚਾ ਦੇਤਾ।
ਹਾਂਜੀ,
ਠੀਕ ਆ। ਕਿੰਨੇ ਕੁ ਬੋਲੇ ਦੇ ਜਾਂ ਦੁੱਧ ਦੇ ਹੁਣ ਬਾਈ?
ਇਹ ਦੁੱਧ ਹੈ ਜੀ, ਐਵੇਂ ਆਪਾਂ ਝੂਠ ਮਾਰੀ ਜਾਈਏ, ਇਹ ਹੋਊ ਤਾਂ 11-12 ਕਿਲੋ, 10 ਕਿਲੋ ਹੀ ਆਪਾਂ 9-10 9-10 ਗਰਮੀ ਆ, ਕਈ ਵਾਰ ਘੱਟ ਵੱਧ ਜਾਂਦਾ, ਐਵੇਂ ਮੁੜ ਕੇ ਅਗਲਾ ਕਹੇ ਘੱਟ ਵੱਧ ਆ ਕਿ ਨਹੀਂ।
ਠੀਕ ਆ। ਗਰਮੀ ਆ।
ਆਪਾਂ ਉਨੀ ਕੀ ਗੱਲ ਕਰਦੇ ਹੁੰਦੇ ਜਿੰਨੀ ਕੁ ਆਪਾਂ ਨੂੰ ਪਤਾ ਹੋਵੇ।
ਓਕੇ, 9-10 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਥਣ ਚੰਗੇ
ਬਾਕੀ ਠੰਡੀ ਸੀਲ ਆ, ਕੋਈ ਉਵੇਂ ਨਹੀਂ ਡਾਕਟਰ, ਜਿਵੇਂ ਮਰਜ਼ੀ ਕੋਈ ਲੈ ਹਾਂ, ਪੋਲੀ ਧਾਰ ਆ ਯਾਰ, ਜਮਾਂ ਰੂੰ ਵਰਗੀ ਆ।
ਬੈਠਾ ਰਹੇ ਹਨਾ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ।
ਹਾਂਜੀ,
ਕੱਦ ਚੰਗਾ, ਰੰਗ ਰੂਪ ਚੰਗਾ, ਅਡਰ ਚੰਗਾ ਬਾਈ। ਪਿਛਾਂ ਤੋਂ ਵੀ ਅਡਰ ਚੈੱਕ ਕਰਵਾਉਣਾ, ਸੋਹਣਾ ਅਡਰ, ਫਾੜੀ ਵਾਲਾ ਅਡਰ, ਫੇਸ ਵੀ ਚੰਗਾ ਕਰਮਾਂ ਦਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਵੈੜ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਇਹ ਆਪਾਂ ਡਾਕਟਰ ਲੈਣ ਦੇਣ ਵਾਲਾ ਹੀ ਕਰਨਾ ਵਾ, ਉਹ ਚੋਂ 100 ਰੁਪਈਆ ਛੋੜ ਹੋਊਗੀ। ਇਹ 33,000 ਦੀ ਵੈੜ ਦੇ ਦੇਣੀ ਆਪਾਂ ਬਸ ਜਮਾਂ ਯਾਰ, ਅੱਜ ਦਾ ਆਫਰ ਹੀ ਆ ਆਪਣਾ।
33,000 ਰੁਪਇਆ ਮਾਨਤਾ ਆਫਰ ਹੀ ਆ ਨਾ ਅੱਜ ਤਾਂ।
ਹਾਂਜੀ ਹਾਂਜੀ,
33,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਗਰਮੀ ਨਹੀਂ ਮੰਨਦੀ, ਫੈਟ ਵੀ ਚੰਗੀ ਆਊਗੀ। ਬਾਕੀ ਚਵਾਈ ਚ ਵੀ ਬਾਈ ਕਹਿੰਦਾ ਚੰਗੀ ਆ ਬਾਈ।
ਜਮਾਂ ਪੋਲੀ ਧਾਰ ਆ ਯਾਰ।
ਠੀਕ ਆ ਬਾਈ। ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ, ਕੱਲ ਹੀ ਸੂਈ ਹੈ ਜੀ।
ਕੱਲ ਸੂਈ ਆ।
ਕੱਲ ਆਪਣੇ ਕੋਲ ਜਦੋਂ ਜੇਰ ਜੂਰ ਪੈ ਗਈ ਆਪਾਂ ਫੇਰ ਲੈ ਕੇ ਆਏ ਆ।
ਠੀਕ ਆ।
ਤੇ ਵੱਛਾ ਦਿੱਤਾ ਜੀ, ਬੱਚਾ ਵੀ ਇੱਕ ਨਮੂਨਾ ਹੀ ਆ।
ਬੱਚਾ ਕੀ ਦਿੱਤਾ? ਬੱਚਾ ਛੋਟਾ ਛੋਟਾ ਜਿਹਾ ਹਨਾ।
ਮੈਂ ਬਾਹਲੇ ਕੁਆਲਿਟੀ ਵਾਲਾ ਬੱਚਾ ਲੈ ਖੜਾਉਣਾ ਜਿਹਾ ਹੀ ਆ।
ਸਹੀ ਗੱਲ ਆ ਬਾਈ। ਆ ਕਿੰਨਾ ਕੁ ਬੋਲਾ ਫਿਰ ਕੱਢੇ ਕੁੱਢੇ?
ਇਹਦੇ ਥੱਲੇ ਆਪਾਂ ਜੀ 4 ਕਿਲੋ ਕੱਢਿਆ ਇੱਕ ਟਾਈਮ ਦਾ, ਮੰਨ ਕੇ ਚਲੋ ਸਵੇਰੇ ਵੀ ਚਵਾਈ ਹੋਈ ਆ ਤੇ ਕੱਲ ਹੱਥ ਨੇ ਹੋਈ ਆ, 8-9 ਕਿਲੋ ਬੋਲਾ ਹੋਊਗਾ ਜੀ।
ਠੀਕ ਆ। ਠੀਕ ਆ ਬਾਈ।
ਹੋ ਸਕਦਾ 10 ਕਿਲੋ ਵੀ ਹੋਵੇ, ਆਪਾਂ ਖਾਲੀ ਨਹੀਂ ਕੀਤੀ ਕਿਉਂਕਿ ਕੱਲ ਆਈ ਆ, ਪਰ ਮੈਂ ਕਿਹਾ ਕਈ ਵਾਰ ਟੈਂਪਰੇਚਰ ਘੱਟ ਜਾਂਦਾ ਜਾਨਵਰ ਦਾ ਜੀ।
ਠੀਕ ਆ ਬਾਈ, ਸਹੀ ਗੱਲ ਆ। ਥਣ ਬਹੁਤ ਚੰਗਾ ਹਨਾ।
ਹਾਂ, ਪੋਲੀ ਚਵਾਈ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਬਾਈ।
ਓਕੇ ਬਾਈ, ਤੋਰ ਦੇ ਬਾਈ। ਪੋਲੀ ਚਵਾਈ ਆ ਬਾਈ ਕਹਿੰਦਾ, ਨਿਆਣਾ ਵੀ ਪਾਉਣ ਦੀ ਲੋੜ ਨਹੀਂ, ਕੋਈ ਚੱਕਰ ਨਹੀਂ। ਬਾਕੀ ਠੀਕ ਆ, ਰਾਜੀ ਆ ਬੈੜ ਹਨਾ, ਸਮੀ ਭਲੀ ਆ ਬੈੜ।
ਚੰਗੀ ਆ ਵੱਛੀ ਵੀਰੇ ਜਿੰਨੀ ਹੈਗੀ ਆ।
ਹਾਂ, ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਇਹ 45,000 ਦੀ ਵੱਛੀ ਦੇ ਦਾਂਗੇ ਵੀਰੇ, ਕਰ ਦਾਂਗੇ, ਪਰ ਮੇਰਾ ਜਾਇਜ਼ ਹੀ ਹੈ, ਜਿਸ ਹਿਸਾਬ ਨਾਲ ਵੱਛੀ ਆ।
ਮਾਨਤਾਨ ਹੋ ਜੂ।
ਬਾਕੀ ਕੁਆਲਿਟੀ ਕੁਆਲਿਟੀ ਵਾਲੀ ਆ ਡਾਕਟਰ, ਕੋਈ ਉਵੇਂ ਨਹੀਂ ਗੀ ਜਮਾਂ ਹੀ, ਜਿਵੇਂ ਮਰਜ਼ੀ ਕੋਈ ਹੱਥ ਉੱਥ ਲਾਈ ਚੱਲ, ਦੇਖ ਕਿੰਨਾ ਵਧੀਆ ਥਣ ਥੁਣ ਜਿਹੜਾ ਚੀਜ਼ ਤਾਂ ਇਹੀ ਦੇਖਣ ਵਾਲੀ ਹੁੰਦੀ ਮੇਨ।
ਸਹੀ ਗੱਲ ਆ। ਲੈ ਕਹਿੰਦੀ ਕੁਛ ਨਹੀਂ। ਜਿਵੇਂ ਸਹੀ ਗੱਲ ਆ ਬਾਈ। 45,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਰੰਗ ਰੂਪ ਵੀ ਚੰਗਾ। ਅੱਗੇ 6 ਨੰਬਰ ਤੇ ਗੱਭਣ ਆ ਜੀ, ਕਿਹੜਾ ਸੂਆ ਸੂੰਦੀ ਆ?
ਇਹ ਗੱਭਣ ਆ ਜੀ, ਤੀਜਾ ਸੂਆ ਸੂਣੀ ਹੈ ਜੀ, ਉਹਨਾਂ ਮਾਲਕਾਂ ਨੇ ਕਿਹਾ ਦੂਜਾ ਹੀ, ਆਪਾਂ ਆਪਦੇ ਹਿਸਾਬ ਨਾਲ ਲਈਏ ਤੀਜਾ ਸਮਝ ਕੇ।
ਅੱਛਾ।
ਉਹਨਾਂ ਇਹ ਹਫ਼ਤਾ ਤਾਂ ਖੁੱਲ੍ਹਾ ਹੀ ਲੈ ਜੂ ਵੀਰੇ, ਹੋ ਸਕਦਾ ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦਾ, ਘੱਟ ਵੀ ਹੋ ਸਕਦਾ।
ਕਿੰਨੇ ਕੁ ਦਿਨ ਲੈਂਦੀ ਹੈ? ਠੀਕ ਆ, ਸਹੀ ਗੱਲ ਆ।
ਮਾਲਕਾਂ ਨੇ ਦੱਸਿਆ ਹੀ ਹੈ ਇਹਦਾ 28 ਤਰੀਕ ਨੂੰ ਦਿਨ ਪੂਰੇ, ਬਾਕੀ ਪਤਾ ਨਹੀਂ ਹੁੰਦਾ 2-4 ਦਿਨ ਉੱਤੇ ਵੀ ਲਿਜਾ ਸਕਦਾ, ਸੌਖਾ ਹੋਵੇ ਪਸ਼ੂ।
ਗਰਮੀ ਦਾ ਮੌਸਮ,
ਹਾਂ, ਕਈ ਵਾਰ ਘੱਟ ਵੀ ਲਿਜਾਂਦਾ ਪਸ਼ੂ।
ਸਹੀ ਗੱਲ ਆ। ਖੋਲ ਦੋ ਬਈ, ਤੋਰ ਦੋ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਤੇ ਕੱਲਾ ਕੱਲਾ ਥਣ ਆ ਬਈ। ਤੇ ਫੇਸ ਦੇਖੋ ਬਈ, ਫੇਸ ਚੰਗਾ ਗਾ, ਚੰਗੀ ਉਹ ਰਾਜੀ ਆ ਨਾ।
ਹਾਂਜੀ ਹਾਂਜੀ, ਪੂਰੀ ਸੰਭੀ ਹੋਈ ਵੱਛੀ। ਉਹ ਬੰਦੇ ਨੇ ਦੱਸਿਆ, ਉਹ ਕਹਿੰਦੇ 17-18 ਕਿਲੋ ਹੀ ਦੁੱਧ ਚੋਇਆ, ਤੇ ਬਾਹਲਾ ਨਹੀਂ ਤਾਂ 17-18 ਕਿਲੋ ਤਾਂ ਦੇਣਾ ਹੀ ਚਾਹੀਦਾ ਇਹਨੂੰ, ਵੀ ਜੇ ਆਪਾਂ 18-20 ਕਿਲੋ ਨਹੀਂ ਸਮਝਦੇ ਉਵੇਂ।
ਠੀਕ ਆ। ਦੇਣਾ ਹੀ ਚਾਹੀਦਾ ਗਾ। ਸਹੀ ਗੱਲ ਆ ਬਈ। ਤੇ ਮੁੱਲ ਕੀ ਹੈ ਜੀ ਜਾਇਜ਼ ਜਿਹਾ?
ਮੁੱਲ ਡਾਕਟਰ ਜਿਸ ਹਿਸਾਬ ਨਾਲ ਤੇ ਹੁਣ ਵੱਛੀ ਆ, ਇਸ ਹਿਸਾਬ ਨਾਲ ਜਿਵੇਂ ਹਫ਼ਤੇ ਦੀ ਕੱਚੀ ਆ, ਆਪਾਂ ਦੇ ਦਾਂਗੇ 43,000 ਦੀ।
ਠੀਕ ਆ।
ਤੇ ਜੇ ਸੂ ਪਈ ਫੇਰ ਆਪਾਂ 55,000 ਦੀ ਦਵਾਂਗੇ।
ਠੀਕ ਆ ਬਾਈ, ਕੱਚੀ ਦਾ ਮੁੱਲ ਬਾਈ ਕਹਿੰਦਾ 43,000 ਰੁਪਈਆ ਹੈਗਾ, ਬਾਕੀ ਜਿਹੜਾ ਮੌਕੇ ਦੇ ਵਿੱਚੋਂ
ਬਾਕੀ ਡਾਕਟਰ ਉਵੇਂ ਥਣ ਥੁਣ ਉਹਦਾ ਮਾੜਾ ਪਸ਼ੂ ਨਹੀਂ ਆਪਾਂ ਲਿਆਉਂਦੇ ਜਮਾਂ ਹੀ। ਤੇ ਨਾ ਲਿਆਈਏ ਗਰਮ ਆਪਾਂ।
ਹੂੰ ਠੀਕ ਆ।
ਮੈਂ ਠੰਡਾ ਸੀਲ ਹੈ, ਜਿਵੇਂ ਮਰਜ਼ੀ ਐ ਲੈ ਕੋਈ ਵਾਸਤਾ ਹੀ ਕੋਈ ਨਾ ਨਾ ਆਪਣਾ ਯਾਰ ਥੱਲੇ ਦੀ ਲੰਘੀ ਹੈ ਕੋਈ।
ਜਿਵੇਂ ਮਰਜ਼ੀ ਬੈਠਾ ਰਹਿਣਾ, ਕਹਿੰਦੀ ਕੋਈ। ਠੀਕ ਆ ਬਾਈ।
ਕੋਈ ਲਿਆਉਂਦੇ ਹੀ ਨਹੀਂ ਆਪਾਂ ਉਹੋ ਜਿਹਾ ਪਸ਼ੂ। ਆ ਜਾ ਆ ਜਾ।
ਅੱਗੇ ਲਾਸਟ ਤੇ ਜੀ ਸੂਈ ਵੀ ਹੈ?
ਸੂਈ ਹੈ ਜੀ, ਸੂਈ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਈ ਜੀ ਹੁਣੀ ਹਫ਼ਤਾ ਕੀ ਹੋ ਗਿਆ ਜੀ ਇਹਦੇ।
ਠੀਕ ਆ।
6-7 ਦਿਨਾਂ ਦਾ ਹੋਊਗਾ ਤੇ 8 ਦਾ ਹੋਊਗਾ, ਇੰਨਾ ਕੀ ਹੈ ਬੱਚਾ।
ਬੱਚਾ ਕਿ ਜੀ?
ਬੱਚਾ ਜੀ, ਬੱਚਾ।
ਕਿੰਨਾ ਦੁੱਧ ਹਾਜ਼ਰ ਹੈ ਜੀ?
ਇਹਦੇ ਥੱਲੇ ਹੋਊ 11-12 ਕਿਲੋ ਡਾਕਟਰ। 10 ਕਿਲੋ ਹੀ ਮੰਨੋ।
10 ਲੀਟਰ ਮੰਨ।
ਹਾਂ, ਥਣ ਥੁਣ ਬਹੁਤ ਵਧੀਆ ਲੱਗਾ।
ਗਿੱਠ ਗਿੱਠ ਤੇ ਲੱਗਾ।
ਹਾਂ, ਬਾਕੀ ਚੁਆਈ ਚੁਈ ਜੀ ਇੱਕ ਨੰਬਰ ਆ।
ਠੀਕ ਆ।
ਪੋਲੀ ਧਾਰ ਆ, ਕੋਈ ਐ ਜਿਵੇਂ ਮਰਜ਼ੀ ਕੋਈ ਯਾਰ ਭਣਾ ਨਿਆਣਾ ਪਾਈਏ ਨਾ ਪਾਈਏ।
ਕਹਿੰਦੀ ਕੁਛ?
ਨਾ ਨਾ, ਜਮਾਂ ਹੀ ਨਹੀਂ ਜੀ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਸੂਈ ਸਵਾਈ, ਬੱਚਾ ਮਗਰ ਬੱਚਾ, ਥਣ ਲੇਵਾ ਚੰਗਾ ਬਾਈ, ਚਵਾਈ ਚ ਵੀ ਚੰਗੀ ਆ।
ਜਮਾਂ ਪੋਲੀ ਧਾਰ ਆ ਯਾਰ, ਰੂੰ ਵਰਗੀ।
ਠੀਕ ਆ ਬਾਈ।
ਬਾਕੀ ਥੋੜਾ ਪੱਕੇ ਇਹਦਾ ਬਣਾਉਂਦੀਆਂ ਗਾਵਾਂ।
ਠੀਕ ਆ ਬਾਈ।
ਉਹ ਮੇਰੇ ਹੈ ਹੀ ਸਾਰਾ ਪੱਕਾ ਥਾਂ।
ਹਾਂ, ਮੁੱਲ ਕੀ ਆ ਬਾਈ ਇਹਦਾ?
ਇਹ ਮੁੱਲ ਇਹ ਵੀ 42,000 ਦੀ ਦੇ ਦਾਂਗੇ ਜੀ।
ਮਾਣ ਤਾਨ ਹੋ ਜੂ?
ਕਰ ਦਾਂਗੇ ਜੀ।
42,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜਾਊਗਾ ਬਾਈ। ਚੰਗੀ ਆ ਵਹਿੜ, ਕੱਦ ਕਾਠ ਠੀਕ ਆ, ਰੰਗ ਰੂਪ ਚੰਗਾ, ਸੂਈ
ਇਹ ਨਹੁੰ ਜੇ ਬਾਹਲੇ ਵਧੇ ਜੀ, ਇਹ ਬਣਾ ਤੇ ਮੈਂ ਕੱਲ।
ਠੀਕ ਆ ਬਾਈ।
ਹਾਂਜੀ, ਤਾਂ ਹੀ ਮਾੜਾ ਜਿਹਾ ਕਰਦੀ ਹੈ ਜੇ, ਹਰਕਤ ਜੀ ਮੰਨਦੀ ਹੈ, ਚੜ੍ਹਦੇ ਹੀ ਨਹੁੰ ਉੱਤੇ।
ਨਗ ਸੀ ਭਰਾ ਕੋਲੇ 7 ਬਈ, ਸੱਤੀ ਦਿਖਾਤੇ। ਕਿਸੇ ਵੀਰ ਦੇ ਸੱਤਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।